ਹਾਂਜੀ ਵੈਦ ਜੀ, ਬਹੁਤ ਲੋਕ ਪੁੱਛ ਰਹੇ ਨੇ ਕਿ ਥਾਇਰਾਇਡ ਆ, ਥਾਇਰਾਇਡ ਦਾ ਕੋਈ ਇਲਾਜ ਦੱਸ ਦਿਓ। ਸੋ ਕਿਰਪਾ ਕਰਕੇ ਲੋਕਾਂ ਨੂੰ ਕੋਈ ਦਵਾਈ ਦੱਸ ਦਿਓ ਜੀ ਥਾਇਰਾਇਡ ਬਾਰੇ।
ਹਾਂਜੀ, ਜਿਹੜਾ ਥਾਇਰਡ ਹੈ ਜੀ, ਇਹ ਦੋ ਪ੍ਰਕਾਰ ਦਾ ਹੁੰਦਾ, ਹਾਈ ਤੇ ਲੋ।
ਹੂੰ
ਇਹਦੇ ਵਾਸਤੇ ਇਹ ਦੋਨਾਂ ਚੀਜ਼ਾਂ ਵਾਸਤੇ, ਹਾਈ ਹੋਵੇ ਚਾਹੇ ਲੋ ਹੋਵੇ, ਦਵਾਈ ਇੱਕੋ ਨਾਲ ਹੀ ਚੱਲ ਜਾਂਦਾ।
ਹੂੰ
ਇੱਕ ਤਾਂ ਇਹਦੇ ਵਾਸਤੇ ਆਪਣੇ ਹੈਗਾ ਜੀ, ਚਾਰ ਪ੍ਰਕਾਰ ਦੀਆਂ ਗੁੱਗਲਾਂ ਆਉਂਦੀਆਂ ਨੇ।
ਹੂੰ
ਕਿਸ਼ੋਰ ਗੁੱਗਲ, ਕਚਨਾਰ ਗੁੱਗਲ ਅਤੇ ਤਰਦੋਸ਼ ਹਰ ਗੁੱਗਲ ਅਤੇ ਇਹ ਗੰਧਕ ਰਸਾਇਣ।
ਹੂੰ
ਚਾਰ ਪ੍ਰਕਾਰ ਦੀ ਚੀਜ਼ਾਂ ਨਾਲ ਇਹਦੇ ਵਾਸਤੇ ਵਧੀਆ ਰਹਿੰਦਾ।
ਹੂੰ
ਦੂਜਾ ਇਹਦੇ 'ਤੇ ਇੱਕ ਹੋਰ ਦੇਸੀ ਨੁਸਖਾ ਹੈਗਾ, ਉਹ ਜੀ ਆਪਣੇ ਜਿਵੇਂ ਕਾਨੇ ਹੁੰਦੇ ਨੇ, ਕਾਹ ਹੁੰਦਾ, ਸਲਵਾੜ ਵੀ ਕਹਿ ਦਿੰਦਾ ਕੋਈ ਇਹਨੂੰ, ਮਤਲਬ ਬੋਲੀਆਂ ਨੇ। ਉਹਦੀ ਜੜ੍ਹ ਨੂੰ ਥੱਲਿਓਂ ਪੱਟੀਏ ਜੇ, ਉਹਦੇ ਵਿੱਚੋਂ ਜਿਵੇਂ ਆਪਣੇ ਹੱਥ ਹੁੰਦੇ ਨੇ ਇਸ ਤਰ੍ਹਾਂ ਦਾ ਜੜ੍ਹ ਚੋਂ ਥੱਲਿਓਂ ਕਾਨਿਆਂ ਦੀ ਚੋਂ ਨਿਕਲਦਾ। ਉਸ ਨੂੰ ਕੱਢ ਕੇ, ਧੋ ਕੇ, ਸਮਾਰ ਕੇ ਆਪਾਂ ਕੁੱਜੇ 'ਚ ਪਾ ਕੇ ਰੱਖ ਦਈਏ ਪਾਣੀ ਪਾ ਕੇ। ਦਸਾਂ ਪੰਦਰਾਂ ਦਿਨਾਂ ਬਾਅਦ ਉਹਦੇ ਵਿੱਚੋਂ ਸ਼ੁਰੂ ਕਰ ਲਵੇ, ਇੱਕ ਗਲਾਸ ਪਾਣੀ ਦਾ ਰੋਜ਼ ਕੱਢ ਲਿਆ, ਇੱਕ ਨਵਾਂ ਪਾ ਤਾ, ਇੱਕ ਕੱਢ ਲਿਆ, ਇੱਕ ਨਵਾਂ ਪਾ ਤਾ, ਇਹ ਮਹੀਨਾ ਦੋ ਮਹੀਨੇ ਦੇਣ ਨਾਲ ਦਵਾਈ ਉਹ ਵੀ ਇਹ ਥਾਇਰਡ ਠੀਕ ਹੋ ਜਾਂਦਾ ਜੀ।
ਹੂੰ
ਇਹ ਘਰੇਲੂ ਨੁਸਖਾ ਜੀ ਵਧੀਆ।
ਠੀਕ ਹੈ ਵੈਦ ਜੀ, ਧੰਨਵਾਦ ਜਾਣਕਾਰੀ ਲਈ।
ਅੱਛਾ ਜੀ।